ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਦੀ ਸ਼ੁਰੂਆਤ ਮੈਂ ਕੀਤੀ ਹੈਗੀ, ਇੱਕ ਵੱਜਣ 'ਚ ਵੀਹ ਕੁ ਮਿੰਟ ਰਹਿੰਦੇ ਹੈਗੇ ਤੇ ਹਜੇ ਮੈਂ ਰੋਟੀ ਖਾਣੀ ਹੈਗੀ, ਕਿਉਂਕਿ ਆਉਂਦੇ ਆਉਂਦੇ ਨਾ ਰਸਤੇ 'ਚ ਮੈਂ ਰੁਕ ਗਈ ਸੀ ਅਮਨ ਕੇ ਘਰੇ। ਅਮਨ ਮੇਰੀ ਸਹੇਲੀ ਹੈਗੀ ਜਿਹੜੀ ਉਸ ਦਿਨ ਮੈਨੂੰ ਦਵਾਈ ਦਵਾ ਕੇ ਲੈ ਕੇ ਆਈ ਸੀ। ਉਹ ਪਾਈ ਜਾਂਦੇ ਆ ਘਰ, ਪਰਮਾਤਮਾ ਉਹਨਾਂ ਦਾ ਵਧੀਆ ਘਰ ਬਣਾ ਦੇ ਵਧੀਆ। ਤੇ ਉਹ ਨਾ ਮਕਾਨ ਬਣਾਈ ਜਾਂਦੇ ਹੈਗੇ ਤੇ ਉਹਨੇ ਮੈਨੂੰ ਸੁਬਾਹ ਫੋਨ ਕੀਤਾ ਸੀਗਾ ਤੇ ਕਹਿੰਦੀ ਮੇਰੇ ਪੇਕਿਆਂ ਤੋਂ ਕੱਦੂ ਆਏ। ਇੱਕ ਦਿਨ ਪਹਿਲਾਂ ਵੀ ਕਿਹਾ ਸੀਗਾ ਵਿਚਾਰੀ ਨੇ, ਤੇ ਹੁਣ ਕੰਮਾਂ ਧੰਦਿਆਂ 'ਚ ਬੰਦਾ ਭੁੱਲ ਜਾਂਦਾ ਹੈਗਾ, ਮੇਰੇ ਵੀ ਨਹੀਂ ਧਿਆਨ 'ਚ ਰਿਹਾ। ਤੇ ਤਾਂ ਕਰਕੇ ਫਿਰ ਉਹ ਕਹਿੰਦੀ ਤੂੰ ਕੱਦੂ ਲੈ ਜੀਂ। ਮੈਂ ਕਿਹਾ ਚੱਲ ਠੀਕ ਹੈ, ਮੈਂ ਲੰਘਦੀ ਲੰਘਦੀ ਮੈਂ ਖਾ ਜੂੰਗੀ। ਤੇ ਬਸ ਮੈਂ ਉੱਥੇ, ਉਹ ਮੈਨੂੰ ਕਹਿੰਦੀ ਕਿ ਚਾਹ ਪੀ ਜੀਂ। ਮੈਂ ਕਿਹਾ ਨਹੀਂ, ਮੈਂ ਚਾਹ ਨਹੀਂ ਪੀਣੀ ਗੀ, ਤੇ ਮੈਂ ਪਾਣੀ ਪੀਤਾ ਬਸ। ਤੇ ਦਸ ਕੁ ਮਿੰਟ ਗੱਲਾਂ ਬਾਤਾਂ ਕਰਨ ਲੱਗ ਗਏ ਅਸੀਂ। ਅਮਨ ਬਹਿ ਗਈ ਤੇ ਬਾਬਾ ਜੀ ਬਹਿ ਗਏ। ਬਾਬਾ ਜੀ ਜਿਹੜੇ ਬੱਗੀ ਬਾਬਾ ਪਾਠ ਕਰਦੇ ਆ ਗੁਰਦੁਆਰਾ ਤਾਰੂਆਣਾ ਸਾਹਿਬ, ਤੇ ਬਹੁਤ ਹੀ ਨਿੱਘੇ ਤੇ ਵਧੀਆ ਸੁਭਾਅ ਦੇ ਆ, ਹੱਸਮੁੱਖ ਹੈਗੇ। ਤੇ ਬਸ ਅਸੀਂ ਦਸ ਕੁ ਮਿੰਟ ਗੱਲਾਂ ਬਾਤਾਂ ਕਰਕੇ ਤੇ ਫਿਰ ਮੈਂ ਆ ਗਈ ਤੇ ਬੱਗੀ ਬਾਬਾ ਜੀ ਹੱਸਣ ਲੱਗ ਗਏ। ਮੈਂ ਬੱਗੀ ਬਾਬੇ ਨੂੰ ਕਿਹਾ, ਮੈਂ ਕਿਹਾ ਬਾਬਾ ਜੀ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਮੈਂਟ ਨਹੀਂ ਕਰਦੇ। ਮੈਂ ਕਿਹਾ ਕਮੈਂਟ ਕਰ ਦਿਆ ਕਰੋ। ਨਹੀਂ, ਮੈਂ ਕਿਹਾ ਮੈਂ ਤੁਹਾਡੀ ਵੀਡੀਓ ਬਣਾ ਕੇ ਲੈ ਕੇ ਜਾਊਂਗੀ। ਤੇ ਉਹ ਨਾ ਮਕਾਨ ਬਣਾਈ ਜਾਂਦੇ ਆ ਨਾਲੇ, ਤੇ ਬਸ ਹੁਣ ਪੰਜ ਚਾਰ ਦਿਨਾਂ 'ਚ ਛੱਤ ਹੈ ਜਿਹੜੀ ਪੈ ਜੂਗੀ। ਤੇ ਪਰਮਾਤਮਾ ਵਾਹਿਗੁਰੂ ਵਧੀਆ ਠੀਕ ਠਾਕ ਉਹਨਾਂ ਦਾ ਵੀ ਛੱਤ ਪੈ ਜੇ ਉਹਨਾਂ ਦੀ, ਤੇ ਫਿਰ ਅਸੀਂ ਪ੍ਰਸ਼ਾਦ ਤੁਹਾਨੂੰ ਵੀ ਖਵਾਵਾਂਗੇ, ਮੈਂ ਵੀ ਖਾਊਂਗੀ। ਤੇ ਚਲੋ ਜੀ, ਪਹਿਲਾਂ ਹੁਣ ਕਾ ਬਣਾਉਂਦੀ ਹਾਂ ਮੈਂ ਰੋਟੀ, ਤੇ ਕੰਮ ਮੇਰੇ ਸਾਰੇ ਪਏ ਆ, ਮੈਂ ਦਿਖਾਉਣੀ ਹੈਗੀ। ਤੇ ਮੈਂ ਤਾਂ ਹਵਾ ਜਿਹੀ ਲੈਣ ਲੱਗ ਗਈ ਸੀਗੀ ਇੱਥੇ ਆ ਕੇ ਦੋ ਕੁ ਮਿੰਟ। ਮੈਂ ਕਿਹਾ ਚਲੋ ਹਵਾ ਵੀ ਲੈ ਲਾਂ। ਮੈਂ ਕਿਹਾ ਆਹ ਦੇਖੋ, ਆਟਾ ਮੈਂ ਬਾਹਰ ਕੱਢ ਕੇ ਰੱਖ ਗਈ ਸੀਗੀ, ਤੇ ਨਵੀਂ ਨੂੰ ਤਾਂ ਮੈਂ ਸੁਬਾਹ ਬਣਾ ਕੇ ਦਿੱਤੀ ਸੀਗੀ ਮੈਗੀ, ਤੇ ਉਹ ਕੱਲ੍ਹ ਦੀ ਲੱਗੀ ਪਈ ਸੀਗੀ। ਤੇ ਫਿਰ ਮੈਂ ਆਖਿਆ ਚੱਲ ਮੈਂ ਆਪਦੀ ਰੋਟੀ ਆ ਬਾਅਦ 'ਚ ਬਣਾ ਲੂੰਗੀ। ਤੇ ਭਾਂਡੇ ਮੈਂ ਸੁਬਾਹ ਛੱਡ ਗਈ ਸੀ ਚਾਹ ਵਾਲੇ, ਤੇ ਹੁਣ ਮਾਂਜੂੰਗੀ। ਤੇ ਪਹਿਲਾਂ ਆਪਾਂ ਬਣਾ ਲਈਏ ਰੋਟੀ। ਹਾਂਜੀ, ਰੋਟੀ ਆਪਾਂ ਨੇ ਖਾ ਲਈ। ਰੋਟੀ ਮੈਂ ਇੱਥੇ ਹੀ ਬਹਿ ਕੇ ਖਾਧੀ ਹੈਗੀ, ਤੇ ਲਾਈਟ ਵੀ ਵਗ ਗਈ। ਤੇ ਫਿਰ ਮੈਂ ਆਖਿਆ ਚੱਲ ਮੈਂ ਨਾ ਕੱਦੂ ਸੀਗੇ ਜਿਹੜੇ ਲਿਫਾਫੇ 'ਚੋਂ ਕੱਢੇ ਨਹੀਂ ਸੀਗੇ ਹਜੇ, ਭੁੱਲ ਗਈ ਸੀਗੀ ਮੈਂ। ਤੇ ਆਹ ਦੇਖੋ, ਤੇ ਰੱਖੂੰਗੀ ਮੈਂ ਰਸੋਈ 'ਚ ਹੁਣ। ਤੇ ਘਰ ਦੇ ਕੱਦੂ ਆ ਇਹ, ਤੇ ਇਹਨਾਂ ਨੂੰ ਆਪਾਂ ਰੱਖ ਦਾਂਗੇ ਰਸੋਈ 'ਚ, ਟੋਕਰੀ 'ਚ ਰੱਖ ਦਈਏ। ਤੇ ਹੁਣ ਮੈਂ ਮਾਂਜੂੰਗੀ ਭਾਂਡੇ। ਹਾਂਜੀ, ਆਪਾਂ ਨੇ ਚਾਹ ਬਣਾ ਲਈ ਤੇ ਸਾਰੇ ਕੰਮ ਵੀ ਕਰ ਲਏ, ਰਸੋਈ ਸਾਫ਼ ਵੀ ਕਰਤੀ, ਪੋਚੇ ਵੀ ਲਾਤੇ ਤੇ ਭਾਂਡੇ ਵੀ ਮਾਂਜਤੇ ਆ। ਮੇਰੇ ਚਾਹ ਵਾਲਾ ਧਾਮਾ ਪਿਆ ਗਾ, ਤੇ ਸਾਰੀਆਂ ਸਫਾਈਆਂ ਕਰਤੀਆਂ। ਹਾਂਜੀ, ਆਪਾਂ ਨੇ ਚਾਹ ਬਾਟੀ 'ਚ ਪਾ ਲਈ, ਹੁਣ ਮੈਂ ਪੀਊਂਗੀ ਚਾਹ। ਤੇ ਹੈਲੋ ਨਵੀ, ਹਾਂ, ਨਵੀਂ ਵੀ ਚਾਹ ਚਾਹ ਨਹੀਂ ਪੀਂਦੀ, ਦੁੱਧ ਪੀ ਜਾਂਦੀ ਹੈ, ਬ੍ਰੈਡ ਖਾਈ ਜਾਂਦੀ ਹੈ ਨਾਲ, ਤੇ ਕਿਉਂਕਿ ਇਹ ਆ ਕੇ ਬ੍ਰੈਡ ਖਾ ਲੈਂਦੀ ਹੁੰਦੀ, ਰੋਟੀ ਨਹੀਂ ਖਾਂਦੀ ਆ ਕੇ। ਗ੍ਰੇਸੀ ਇੱਥੇ ਸੁੱਤੀ ਪਈ ਹੈਗੀ ਤੇ ਆ ਮੈਟ ਇਕੱਠਾ ਕਰਤਾ ਇਹਨੇ। ਇਹ ਜਦੋਂ ਪਈ ਨਾ ਤੇ ਮੈਟ ਇਕੱਠਾ ਹੋ ਗਿਆ। ਮੈਂ ਕਿਹਾ ਚੱਲ ਹੁਣ ਜੇ ਮੈਂ ਹਿਲਾਉਂਗੀ ਤੇ ਉੱਠ ਖੜੂਗੀ। ਤੇ ਸਾਰੀਆਂ ਸਫਾਈਆਂ ਕਰਤੀਆਂ, ਕੱਪੜਾ ਸਾਰੇ ਮਾਰਤਾ ਸੀਗਾ। ਹੁਣ ਮੈਂ ਕੱਪੜੇ ਧੋਂਗੀ ਚਾਹ ਚੂਹ ਪੀ ਕੇ। ਤੇ ਪਹਿਲਾਂ ਮੇਰੀ ਸਕੀਮ ਸੀ ਦਸ ਕੁ ਮਿੰਟ ਪੈ ਜਾਵਾਂ, ਕਿਉਂਕਿ ਅੱਜ ਵੀ ਮੈਂ ਸਦਿਆਂ ਉੱਠੀ ਸੀ। ਅੱਜ ਮੈਂ ਉੱਠੀ ਸੀਗੀ ਪੰਜ ਕੁ ਵਜੇ ਤੇ ਦਸ ਕੁ ਮਿੰਟ ਮੈਂ ਬਾਹਰ ਪੈ ਗਈ ਸੀਗੀ ਮੰਜੇ 'ਤੇ। ਹਾਂਜੀ, ਕੱਪੜੇ ਆਪਾਂ ਨੇ ਧੋ ਲਏ ਤੇ ਹੁਣ ਮੈਂ ਪਾ ਕੇ ਆਉਂਗੀ ਸੁੱਕਣੇ। ਤੇ ਹੁਣ ਤਾਂ ਮੌਸਮ ਠੰਡਾ, ਪਰ ਨਾ ਹੈਗੀ ਹੈ ਗਰਮੀ ਹਜੇ ਵੀ, ਹੁਮਸ ਜੀ ਹੋ ਜਾਂਦੀ ਹੈ। ਤੇ ਚਲੋ ਜੀ, ਫਿਰ ਫਟਾਫਟ ਪਹਿਲਾਂ ਕੱਪੜੇ ਸੁੱਕਣੇ ਪਾ ਆਵਾਂ ਤੇ ਮੈਂ ਦੇਖਦੀ ਹਾਂ ਜੇ ਟਾਈਮ ਰਹਿ ਗਿਆ ਤਾਂ ਮੈਂ ਜਾਊਂਗੀ ਪਤਾ ਲੈਣ, ਕਿਸੇ ਦੇ ਘਰੇ ਜਾਣਾ ਗਾ। ਤੇ ਫਿਰ ਮੈਂ ਆ ਕੇ ਦੱਸੂੰਗੀ ਕਿਹਦਾ ਪਤਾ ਲੈਣ ਜਾਂਦੀ ਸੀ, ਜੇ ਜਾਇਆ ਗਿਆ ਤਾਂ। ਹਾਂਜੀ, ਇੱਕਦਮ ਮੀਂਹ ਪੈਣ ਲੱਗ ਗਿਆ। ਦਿਖਾਉਣੀ ਆ ਤਾਂ ਬਾਹਰ ਖੜੀਆਂ ਸੀਗੀਆਂ, ਮੈਂ ਗ੍ਰੇਸੀ ਨੂੰ ਗੇੜਾ ਕਢਾਉਂਦੀ ਸੀਗੀ ਜੀ। ਇੱਕਦਮ ਹੀ ਆਉਣ ਲੱਗ ਜਾਂਦਾ ਮੀਂਹ ਜਿਹਾ, ਕਣੀਆਂ ਜਿਹੀਆਂ ਆਈਆਂ ਇੱਕਦਮ, ਫਿਰ ਇੱਕਦਮ ਛੜਾਕਾ ਜਿਹਾ ਆ ਗਿਆ ਤੇ ਹੁਣ ਘਟ ਗਿਆ। ਬੱਦਲ ਬਹੁਤ ਹੋਇਆ ਪਿਆ ਹੈਗਾ। ਹਾਂਜੀ, ਨਾਲੇ ਜਿਹੜੇ ਦੀਦੀ ਸਾਡੇ ਨਾਲ ਲੱਗੇ ਆ ਤੇ ਬਾਈ ਜੀ ਦਾ ਆਪਰੇਸ਼ਨ ਹੋਇਆ ਨੱਕ ਦਾ, ਤੇ ਉਹਨਾਂ ਦੇ ਨੱਕ 'ਚ ਨਾ ਸ਼ਾਇਦ ਮੋਹਕੇ ਸੀਗੇ, ਤੇ ਵੈਸੇ ਤਾਂ ਮੈਨੂੰ ਤਾਂ ਉਹਨਾਂ ਨੇ ਐਂ ਕਿਹਾ ਮਾਸ ਵੱਧਦਾ ਸੀਗਾ ਤੇ ਉਹ ਮੋਹਕੇ ਜਿਹੇ ਬਣ ਗਏ ਸੀਗੇ, ਤੇ ਉਹਨਾਂ ਦਾ ਆਪਰੇਸ਼ਨ ਹੁਣ ਹੋ ਗਿਆ, ਉਹ ਠੀਕ ਠਾਕ ਆ, ਵਧੀਆ। ਤੇ ਅੱਜ ਮੈਂ ਬਾਗੀ ਸੀ ਪਤਾ ਲੈਣ, ਕੱਲ੍ਹ ਹੋਇਆ ਸੀਗਾ ਆਪਰੇਸ਼ਨ, ਤੇ ਤਾਂ ਕਰਕੇ ਤੇ ਫਿਰ ਮੈਂ ਦੁੱਧ ਲੈਣ ਵਗ ਗਈ ਤੇ ਆ ਕੇ ਮੈਂ ਗ੍ਰੇਸੀ ਨੂੰ ਗੇੜਾ ਕਢਾਉਣ ਲੱਗ ਗਈ, ਤੇ ਗੇੜਾ ਕਢਾ ਕੇ ਮੈਂ ਇੱਧਰ ਨੂੰ ਘਰ ਨੂੰ ਵਾਪਸ ਆਉਂਦੀ ਸੀਗੀ, ਮੈਂ ਲਵਪ੍ਰੀਤ ਨਾਲ ਗੱਲਾਂ ਜਿਹੀਆਂ ਕਰਨ ਲੱਗ ਗਈ ਦੋ ਮਿੰਟ, ਜਵਾਕ ਸੀਗੇ ਉਹਦੇ ਨਾਲ, ਤੇ ਇੱਕਦਮ ਹੀ ਮੀਂਹ ਲੈ ਪਏ। ਫਿਰ ਮੈਂ ਫਟਾਫਟ ਅੰਦਰ ਆਈ। ਚਲੋ ਹੁਣ ਦਾਲ ਸਬਜ਼ੀ ਤਾਂ ਕੋਈ ਮੈਂ ਬਣਾਉਣੀ ਨਹੀਂ, ਆਪਣੇ ਕਰੇਲੇ ਪਏ ਹੈਗੇ, ਸਬਜ਼ੀ ਉਹੀ ਕੰਮ ਆ ਜੂਗੀ, ਤੇ ਇਕੱਲੀ ਰੋਟੀ ਬਣਾਉਣੀ ਹੈਗੀ। ਪਹਿਲਾਂ ਮੈਂ ਰੱਖੂੰਗੀ ਦੁੱਧ ਗਰਮ ਤਾਂ। ਹਾਂਜੀ, ਅੱਜ ਮੇਰੀ ਸਹੇਲੀ ਵੀ ਮੈਨੂੰ ਮਿਲੀ, ਬਿੰਦਰ ਭੈਣ ਜੀ ਸਾਡੇ, ਤੇ ਉਹਨਾਂ ਨਾਲ ਮੇਰੀ ਬਹੁਤ ਆਉਣੀ ਜਾਣੀ ਸੀਗੀ। ਹੁਣ ਅਸੀਂ ਦੂਰ ਦੂਰ ਥੋੜ੍ਹਾ ਜਿਹਾ ਰਹਿੰਦੇ ਹੈਗੇ, ਕਬੀਲਦਾਰੀ ਵੀ ਹੋ ਜਾਂਦੀ ਹੈ ਬੰਦੇ ਨੂੰ। ਤੇ ਉਹਦੇ ਕੋਲੇ ਵੀ ਦੋ ਮਿੰਟ ਖੜ੍ਹ ਗਈ ਸੀਗੀ, ਮੈਂ ਦੁੱਧ ਲੈਣ ਗਈ, ਤੇ ਉਹ ਕਹਿੰਦੀ ਅਸੀਂ ਤੁਹਾਡੇ ਵਲੋਗ ਦੇਖਦੇ ਹੈਗੇ, ਕਹਿੰਦੀ ਕਹਿ ਤੇਰਾ ਬਾਈ ਤਾਂ ਹੱਸਣ ਲੱਗ ਜਾਂਦਾ, ਕਹਿੰਦੇ ਆ ਜਾ ਆ ਜਾ ਜਸਵਿੰਦਰ ਆ ਗਈ, ਤੇ ਕਹਿੰਦੇ ਆਹ ਬਣਾਈ ਜਾਂਦੀ ਆ, ਘਰ ਦਿਖਾਈ ਜਾਂਦੀ ਆ, ਉਹ ਐਂ ਕਰੀ ਜਾਂਦੀ ਹੈਗੀ। ਫਿਰ ਉਹ ਰੌਲਾ ਪਾਉਣ ਲੱਗ ਜਾਂਦੇ ਹੈਗੇ। ਤੇ ਚਲੋ ਉਹਨਾਂ ਦਾ ਬਹੁਤ ਧੰਨਵਾਦ, ਵੀਡੀਓ ਦੇਖਦੇ ਹੈਗੇ। ਤੇ ਹੁਣ ਮੈਂ ਆਪਾਂ ਜਿਹੜੇ ਰਹਿੰਦੇ ਕੰਮ ਆ ਉਹ ਕਰਦੇ ਆ ਪਹਿਲਾਂ। ਹਾਂਜੀ, ਰੋਟੀ ਆਪਾਂ ਨੇ ਖਾ ਲਈ ਤੇ ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ। ਵੀਡੀਓ ਅੱਜ ਮੈਂ ਜ਼ਿਆਦਾ ਕੋਈ ਬਣਾਈ ਨਹੀਂ ਗੀ ਇੰਨੀ, ਜਿੰਨੀ ਜਿੰਨੀ ਕੁ ਵੀ ਬਣਾਈ ਹੈ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਤੇ ਹੁਣ ਆਪਾਂ ਵੀਡੀਓ ਦੀ ਕਰਦੇ ਹਾਂ ਇੱਥੇ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਨਾ ਕਮੈਂਟ ਤੁਸੀਂ ਪਹਿਲਾਂ ਨਾ ਕਰਿਆ ਕਰੋ, ਵੀਡੀਓ ਨੂੰ ਤੁਸੀਂ ਚਲਾ ਕੇ ਪੂਰੀ ਦੇਖ ਕੇ ਫਿਰ ਕਮੈਂਟ ਕਰਿਆ ਕਰੋ ਜੀ। ਨਾਲੇ ਤੁਹਾਨੂੰ ਜਿਹੜਾ ਵੀ ਵੀਡੀਓ 'ਚ ਹੁੰਦਾ ਉਹ ਸਮਝ ਆਊਗੀ, ਤੁਹਾਨੂੰ ਪਤਾ ਲੱਗੂਗਾ। ਤੇ ਚਲੋ ਜੀ, ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।